ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਨੂੰ ਪਤਾ ਆ ਵੀ ਇਸ ਵੇਲੇ ਜਿਹੜਾ ਮਾਹੌਲ ਥੋੜ੍ਹਾ ਜਿਹਾ ਤਣਾਅਪੂਰਨ ਚੱਲਦਾ ਆ ਤੇ ਆਪਾਂ ਪਹੁੰਚੇ ਆ, ਸਾਡੇ ਸਰ ਆ, ਇਹਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਆ। ਸਾਡੀ ਜ਼ਿੰਦਗੀ ਵਿੱਚ ਜੇ ਕੋਈ ਚੰਗੀਆਂ ਚੀਜ਼ਾਂ ਆ ਤੇ ਕੁਝ ਇਹਨਾਂ ਦੀ ਵੀ ਦੇਣ ਆ, ਜਿਨ੍ਹਾਂ ਤੋਂ ਅਸੀਂ ਸਿੱਖ ਕੇ ਤੇ ਇੱਥੇ ਤੱਕ ਪਹੁੰਚੇ ਆ। ਤੇ ਇਹਨਾਂ ਨੂੰ ਜਿੱਦਾਂ ਮਤਲਬ ਸਟੇਟ ਵੱਲੋਂ ਵੀ ਅਵਾਰਡ ਮਿਲ ਚੁੱਕੇ ਆ ਤੇ ਰਾਸ਼ਟਰਪਤੀ ਅਵਾਰਡ ਵੀ ਮਿਲ ਚੁੱਕੇ ਆ। ਸੋ ਇਸੇ ਵਿਸ਼ੇ ਦੇ, ਜੰਗ ਦੇ ਵਿਸ਼ੇ ਦੇ ਉੱਤੇ ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਆਪਾਂ ਜਿੱਦਾਂ ਸਾਰਿਆਂ ਨੂੰ ਅਵੇਅਰ ਕਰਨ ਲਈ ਸਭ ਤੋਂ ਜਿੱਦਾਂ ਮੇਨ ਚੀਜ਼ਾਂ ਦਾ ਕੀ ਖਿਆਲ ਰੱਖਣਾ ਚਾਹੀਦਾ ਹੈ?
ਹਾਂ ਮੋਂਟੀ ਜੀ, ਸਭ ਤੋਂ ਪਹਿਲਾਂ ਤੇ ਇਸ ਵੇਲੇ ਅਸੀਂ ਭਾਰਤੀ ਹਾਂ, ਅਸੀਂ ਇੱਕ ਮੁੱਠ ਰਹਿਣਾ ਹੈ। ਅਸੀਂ ਆਪਣੇ ਵਿੱਚ ਧਰਮ, ਜਾਤ, ਰੰਗ, ਲਿੰਗ ਭੇਦ, ਪਹਿਰਾਵਾ, ਭਾਸ਼ਾ, ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਕੇਵਲ ਤੇ ਕੇਵਲ ਆਪਾਂ ਇੱਕ ਨੈਸ਼ਨਲ ਕਰੈਕਟਰ, ਇੱਕ ਸੱਚੇ ਸੁੱਚੇ ਨਾਗਰਿਕ ਦਾ ਫਰਜ਼ ਆਪਾਂ ਅਦਾ ਕਰਨਾ ਹੈ। ਉਹਦੇ ਵਿੱਚ ਆਪਾਂ ਨੂੰ ਆਪਣੀਆਂ ਈਰਖਾ, ਸਾੜਾਪਨ, ਇਹਨਾਂ ਚੀਜ਼ਾਂ ਤੋਂ ਕੋਹਾਂ ਦੂਰ ਰਹਿ ਕੇ, ਇਸ ਵੇਲੇ ਸਾਡਾ ਖੂਨ ਇੱਕ ਆ, ਇਹਦੇ ਵਿੱਚ ਕੋਈ ਵੀ ਧਰਮ, ਜਾਤ, ਰੰਗ, ਲਿੰਗ ਭੇਦ ਨਹੀਂ ਆਉਂਦੀ। ਤੇ ਇਸ ਤੋਂ ਆਪਾਂ ਮਾਨਵਤਾ ਦੀ ਸੇਵਾ, ਸਰਬੱਤ ਦੇ ਭਲੇ, ਦੇਸ਼ ਵਿੱਚ ਜਿਹੜਾ ਇਸ ਵੇਲੇ ਯੁੱਧ ਚੱਲ ਰਿਹਾ ਹੈ ਦੋਵਾਂ ਧਿਰਾਂ ਦੇ ਵਿੱਚ, ਉਹ ਸਰਕਾਰ ਦੀਆਂ ਮਜਬੂਰੀਆਂ ਵੀ ਹਨ, ਲੋੜ ਵੀ ਹੈ ਤੇ ਦੁਸ਼ਮਣ ਨੂੰ ਜਿਹੜਾ ਹੈ ਨੋ ਡਾਊਟ ਸਬਕ ਸਿਖਾਉਣਾ ਹੀ ਚਾਹੀਦਾ ਹੈ। ਪਰ ਅਸੀਂ ਸਾਰੇ ਇਹਦੇ ਨਾਲ ਨਾਲ ਪਰਮਾਤਮਾ ਅੱਗੇ ਪ੍ਰੇ ਕਰਦੇ ਹਾਂ। ਚੰਗੇ ਲੋਕ ਪਾਕਿਸਤਾਨ ਵਿੱਚ ਵੀ ਹਨ, ਚੰਗੇ ਲੋਕ ਭਾਰਤ ਵਿੱਚ ਵੀ ਹਨ। ਉਹ ਸਾਰੇ ਹੀ ਪਰਮਾਤਮਾ ਅੱਗੇ, ਅੱਲਾ ਅੱਗੇ, ਰਾਮ ਅੱਗੇ, ਰਹੀਮ ਅੱਗੇ, ਵਾਹਿਗੁਰੂ ਅੱਗੇ ਦੁਆ ਕਰਦੇ ਹਨ ਕਿ ਪਰਮਾਤਮਾ ਜੰਗ ਨਾ ਲੱਗੇ। ਉੱਧਰ ਵੀ ਮਾਵਾਂ ਦੇ ਪੁੱਤ, ਇੱਧਰ ਵੀ ਮਾਵਾਂ ਦੇ ਪੁੱਤ, ਸ਼ਰਾਰਤੀ ਅਨਸਰ ਮੁੱਠੀ ਭਰ ਹਨ, ਜਿਨ੍ਹਾਂ ਨਾਲ ਇੱਕ ਤੀਲਾਂ ਦੀ ਡੱਬੀ ਜਿਹੜੀ ਹੈ ਉਹ ਸਾਰਾ ਭਾਂਬੜ ਬਾਲ ਦਿੰਦੀ ਹੈ। ਤੇ ਸਾਨੂੰ ਉਹ ਤੀਲਾਂ ਦੀ, ਜਿਹੜੀਆਂ ਤੀਲਾਂ ਨੇ ਉਸ ਡੱਬੀ ਦੀਆਂ, ਉਹਨਾਂ ਨੂੰ ਜਿਹੜਾ ਗਲੇ ਨੂੰ ਹੱਥ ਪਾਉਣਾ ਚਾਹੀਦਾ ਤੇ ਜਿੰਨਾ ਹੋ ਸਕੇ ਸਾਨੂੰ ਜੰਗ ਤੋਂ ਅਵੋਇਡ ਕਰਨਾ ਚਾਹੀਦਾ।
ਆਮ ਲੋਕਾਂ ਦਾ ਨੁਕਸਾਨ ਨਹੀਂ ਹੋਣਾ ਚਾਹੇ ਇੱਧਰ ਆ ਕੋਈ,
ਨੁਕਸਾਨ ਨਹੀਂ ਹੋਣਾ ਚਾਹੀਦਾ। ਚਾਹੇ ਉੱਧਰ ਆ। ਮਾਵਾਂ ਦੇ ਪੁੱਤ ਉੱਧਰ ਵੀ ਨੇ, ਇੱਧਰ ਵੀ, ਉਹ ਬੇਕਸੂਰੇ ਨੇ, ਇਹ ਵੀ ਬੇਕਸੂਰੇ ਨੇ, ਪਰ ਮੁੱਠੀ ਭਰ ਉਹ ਲੋਕ ਜਿਨ੍ਹਾਂ ਨੇ ਤੀਲਾਂ ਲਾਈਆਂ ਨੇ, ਜਿਨ੍ਹਾਂ ਨੇ ਡੱਬੀ ਤਿਆਰ ਕੀਤੀ, ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ। ਸਾਡਾ ਦੇਸ਼ ਉਹਦੇ ਲਈ ਕਾਫੀ ਕੰਮ ਕਰ ਰਿਹਾ ਹੈ। ਤੇ ਇਸ ਵਕਤ ਜੋ ਭਾਰਤ ਸਰਕਾਰ, ਪੰਜਾਬ ਸਰਕਾਰ ਸਮੇਂ-ਸਮੇਂ ਤੇ ਗਾਈਡਲਾਈਨਸ ਜਾਰੀ ਕਰ ਰਹੀ ਹੈ, ਐਡਵਾਈਜ਼ਰੀ ਜਾਰੀ ਕਰ ਰਹੀ ਹੈ, ਬਹੁਤ ਸਾਰੇ ਲੋਕਾਂ ਦੇ ਘਰਾਂ ਤੱਕ ਉਹ ਗੱਲ ਨਹੀਂ ਵੀ ਪਹੁੰਚਦੀ। ਉੱਥੇ ਸਾਡਾ ਵੀ ਇੱਕ ਨੈਤਿਕ ਫਰਜ਼ ਹੈ ਕਿ ਅਸੀਂ ਰੋਲ ਪਲੇ ਕਰੀਏ। ਜਿਵੇਂ ਸਰਕਾਰ ਨੇ ਕਹਿ ਤਾ ਕਿ ਜਦੋਂ ਜੰਗ ਲੱਗਣੀ ਆ, ਰੱਬ ਨਾ ਹੀ ਕਰੇ, ਖਾਸ ਕਰਕੇ ਰਾਤ ਦੇ ਟਾਈਮ ਜਿਹੜਾ ਦੋਵੇਂ ਸਰਕਾਰਾਂ, ਇੱਧਰ ਦੀਆਂ ਕਹਿ ਲਓ, ਉੱਧਰ ਦੀਆਂ ਕਹਿ ਲਓ, ਜੰਗੀ ਫੌਜੀ ਜਿਹੜੀਆਂ ਸੇਵਾਵਾਂ ਨੇ, ਉਹ ਰਾਤ ਵੇਲੇ ਜ਼ਿਆਦਾ ਬੰਬਾਂ ਦੀ ਵਰਤੋਂ ਕਰਦੀਆਂ ਨੇ। ਤੇ ਅਗਰ ਜਿੱਥੇ ਜਿੱਥੇ ਵੀ ਕੋਈ ਲਾਈਟ ਜਗਦੀ ਹੋਈ, ਉੱਥੇ ਉੱਥੇ ਜਿਹੜੀ ਹੈ ਬੰਬਾਰਡਮੈਂਟ, ਹਵਾਈ ਜਹਾਜ਼ ਫਾਇਰ ਜਦੋਂ ਹੁੰਦੇ ਨੇ ਹਵਾਈ ਜਹਾਜ਼ਾਂ ਤੋਂ।
ਸਰ, ਸੈਟਲਾਈਟ ਰਾਹੀਂ ਦੇਖ ਲੈਂਦੇ?
ਉਹ ਸਭ ਕੁਝ ਦੇਖ ਲੈਂਦੇ ਨੇ। ਤੇ ਇਸ ਕਰਕੇ ਆਪਾਂ ਕੋਸ਼ਿਸ਼ ਇਹ ਕਰਨੀ ਹੈ ਆਪਣੇ ਵੱਲੋਂ ਕਿ ਜਿੱਦਾਂ ਜਿੱਥੇ ਵੀ ਬਿਜਲੀ ਬਲੈਕਆਊਟ ਹੋ ਜਾਣੀ ਹੈ, ਬਿਜਲੀ ਵਿਭਾਗ ਨੇ ਪਿੱਛੋਂ ਮੇਨ ਸਵਿਚ ਕੱਟ ਦੇਣਾ, ਉਹਨਾਂ ਨੂੰ ਹਦਾਇਤਾਂ ਹੋਈਆਂ ਨੇ। ਪੰਜਾਬ ਸਰਕਾਰ ਨੇ ਵੀ ਇਹ ਜਾਰੀ ਕੀਤਾ ਹੈ ਕਿ ਜਿਹੜੀ ਸੋਲਰ ਪਲਾਂਟ ਜਿੰਨੇ ਵੀ ਲਾਏ ਹੋਏ ਆਪਣੇ ਘਰਾਂ ਦੇ ਉੱਪਰ, ਜਿਹੜੀ ਸੂਰਜੀ ਊਰਜਾ ਰੋਸ਼ਨੀ ਨਾਲ ਚੱਲ ਰਹੇ ਹਨ, ਉਹਨਾਂ ਨੂੰ ਉਹਨਾਂ ਨੇ ਕਹਿ ਤਾ, ਸਖਤ ਹਦਾਇਤ ਕਰ ਦਿੱਤੀ ਹੈ ਕਿ ਉਹਨਾਂ ਨੂੰ ਕੱਟ ਕਰਤਾ ਜਾਵੇ ਜਦ ਤੱਕ ਜੰਗ ਦਾ ਕੋਈ ਇਸ ਧਿਰ ਦਾ ਖਾਤਮਾ ਨਹੀਂ ਹੁੰਦਾ। ਤੇ ਨੰਬਰ 3 ਤੇ ਉੱਥੇ ਸਾਡਾ ਵੀ ਬਹੁਤ ਸਾਰਾ ਫਰਜ਼। ਹੁਣ ਪਿੱਛੇ ਜਿਹੇ ਬਲੈਕਆਊਟ ਹੋਈ, ਐਜ਼ ਏ ਪੱਤਰਕਾਰ ਮੈਂ ਵੀ ਕਈ ਥਾਵਾਂ ਤੇ ਗਿਆ, ਉੱਥੇ ਲੋਕਾਂ ਦੀਆਂ ਜਿਹੜੀਆਂ ਲਾਈਟਾਂ ਸੀ, جیہڑیاں ਇਨਵਰਟਰ ਲਾਈਟਾਂ ਨੇ, CCTV ਕੈਮਰੇ ਦੇ ਲਾਈਟਾਂ ਨੇ, ਉਹ ਉੱਦਾਂ ਹੀ ਜਗ ਰਹੀਆਂ ਸੀ। ਤੇ ਕੁਛ ਲੋਕਾਂ ਦੀਆਂ, ਕੁਛ ਲੋਕਾਂ ਨੇ ਬੰਦ ਕੀਤੀਆਂ ਸੀ। ਤੇ ਉਹ ਉੱਥੇ ਮੈਂ ਬਹੁਤ ਸਾਰੇ ਲੋਕਾਂ ਨੂੰ, ਗਲੀ ਮੁਹੱਲੇ ਨੂੰ ਬਹੁਤ ਸ਼ਾਬਾਸ਼ ਵੀ ਦਿੰਦਾ, ਜਿਨ੍ਹਾਂ ਨੇ ਫੋਨ ਤੇ ਫੋਨ ਖੜਕਾ ਕੇ ਕਿਹਾ ਵੀ ਤੁਹਾਡੀਆਂ, ਤੁਸੀਂ 2-4 ਕਿਲੋਮੀਟਰ ਦੂਰ ਬੈਠੇ ਹੋ, ਤੁਹਾਡੀਆਂ ਲਾਈਟਾਂ ਜਗ ਰਹੀਆਂ ਹੈ, ਬਲੈਕ ਆਊਟ ਟਾਈਮ ਹੋ ਗਿਆ, ਤੁਸੀਂ ਆਣ ਕੇ ਆਪਣੀਆਂ ਇਨਵਰਟਰ ਦੀਆਂ ਲਾਈਟਾਂ ਬੰਦ ਕਰੋ। ਚੰਗੇ ਨਾਗਰਿਕ ਦਾ ਰੋਲ ਨਿਭਾਉਣ ਤੋਂ ਸਾਨੂੰ ਪਿੱਛੇ ਨਹੀਂ ਹੋਣਾ ਚਾਹੀਦਾ। ਔਰ ਕੋਈ ਨਹੀਂ, ਇਹ ਮੈਂ ਮੰਨਦਾ ਕਿ ਹਨੇਰੇ ਵਿੱਚ ਚੋਰੀਆਂ ਦਾ ਵੀ ਬੜਾ ਵੱਡਾ ਨੁਕਸਾਨ ਹੈ, ਪਰ ਚੋਰਾਂ ਨਾਲੋਂ ਜਿਹੜੀ ਇਹ ਮੌਤ ਆ, ਜੇ ਦੁਨੀਆ ਤੇ ਰਹਿਣਾ ਹੀ ਨਹੀਂ, ਚੋਰੀ ਦਾ ਤਾਂ ਫਿਰ ਵੀ ਕੋਈ ਹੱਲ ਲੱਭ ਜੂ ਮਾੜਾ ਮੋਟਾ ਜਾ ਕੇ, ਉਹ ਵੀ ਮਾੜੇ ਮੋਟੇ ਦਹਿਸ਼ਤ 'ਚ ਹੀ ਆ ਜਿਹੜੇ ਚੋਰ ਬਜ਼ਾਰੀ ਵਾਲੇ ਲੋਕ ਨੇ। ਤੇ ਲੇਕਿਨ ਸਾਨੂੰ ਸਾਰਿਆਂ ਨੂੰ ਮੇਨ ਤੌਰ ਤੇ ਮੇਰਾ ਇਹ ਕਹਿਣਾ, ਜਿੱਥੇ ਭਾਰਤ ਸਰਕਾਰ, ਪੰਜਾਬ ਸਰਕਾਰ, ਆਪਾਂ ਸਾਰੇ ਰਲ ਮਿਲ ਕੇ ਚੰਗਾ ਕੰਮ ਕਰ ਰਹੇ ਹਾਂ, ਆਪਣੇ ਇਨਵਰਟਰਜ਼ ਔਰ CCTV ਕੈਮਰੇ ਦੀਆਂ ਲਾਈਟਾਂ ਉਹ ਕਦੇ ਵੀ ਨਹੀਂ ਜਗਦੇ। ਜਿੱਥੇ ਲਾਈਟਾਂ ਜਗਦੀਆਂ ਦਿਖਾਈ ਦੇ ਗਈਆਂ ਤੇ ਉੱਥੇ ਬੰਬਾਂ ਦੀ ਵਰਤੋਂ ਚਾਹੇ ਇੱਧਰ ਵਾਲੇ ਕਰਨ, ਚਾਹੇ ਉੱਧਰ ਕਰਨ ਵਾਲੇ, ਉਸ ਵੇਲੇ ਕਿਸੇ ਨੇ ਕਿਸੇ ਨੂੰ ਪੁੱਛਣਾ ਨਹੀਂ। ਇਹ ਆਪਣਾ ਮੋਰਲ ਰੋਲ ਪਲੇ ਕਰਨ ਤੋਂ, ਇੱਕ ਸੱਚੇ ਸੁੱਚੇ ਨਾਗਰਿਕ ਦਾ ਰੋਲ ਪਲੇ ਕਰਨ ਤੋਂ ਸਾਨੂੰ ਪਿੱਛੇ ਨਹੀਂ ਹੋਣਾ ਚਾਹੀਦਾ।
ਤੇ ਸਰ, ਇੱਕ ਜਿੱਦਾਂ ਆਪਾਂ ਲਾ ਲਓ ਵੀ ਪਹਿਲਾਂ ਜਿੱਦਾਂ ਆਪਣੇ ਲੜਾਈ ਹੋ ਹਟੀ ਆ, 71 ਦੀ ਹੋ ਹਟੀ ਆ ਨਾ, 65 ਦੀ ਹੋ ਹਟੀ ਆ, ਉਦੋਂ ਤੁਹਾਡੀ ਏਜ ਕਿੰਨੀ ਕੁ ਸੀ ਜੀ?
ਹਾਂ, ਮੈਂ ਉਸ ਟਾਈਮ 10ਵੀਂ ਜਮਾਤ ਵਿੱਚ ਪੜ੍ਹਦਾ ਸੀ।
ਫਿਰ ਤੁਹਾਨੂੰ ਤਾਂ ਸੁਰਤ ਹੋਣੀ ਸਾਰੀ।
ਹਾਂ, ਮੈਨੂੰ ਪੂਰੀ ਸੁਰਤ ਸੀ। 10ਵੀਂ ਜਮਾਤ 'ਚ ਬੰਦਾ ਪੂਰਾ ਬੱਚਾ ਐਕਟਿਵ ਹੁੰਦਾ ਆ। ਤੇ ਉਸ ਟਾਈਮ ਜੰਗ ਲੱਗ ਗਈ ਤੇ ਬਾਰਡਰ ਬੈਲਟ ਜਿੰਨੀਆਂ ਵੀ ਸਰਕਾਰ ਵੱਲੋਂ ਜਿਵੇਂ ਹੁਣ ਆ ਹਦਾਇਤਾਂ ਖਾਲੀ ਕਰ ਦਿੱਤੀਆਂ ਗਈਆਂ ਕਿ ਆਪਣੇ ਆਪਣੇ ਜਿਹੜਾ ਸਮਾਨ ਹੈ ਕੀਮਤੀ ਉਹ ਲੈ ਜਾਓ ਦੂਰ ਦੁਰਾਡੇ। ਉਹਨਾਂ ਦਿਨਾਂ 'ਚ ਅਨਾਉਂਸਮੈਂਟ ਹੋ ਚੁੱਕੀ ਸੀ ਇਹ। ਤੇ ਗੁਰਦੁਆਰੇ ਦੇ ਸਪੀਕਰਾਂ ਰਾਹੀਂ ਤੇ ਅਸੀਂ ਵੀ ਸਾਰਾ ਸਮਾਨ ਆਪਣਾ ਜੋ ਘਰ ਦਾ ਚੰਗੀਆਂ ਚੰਗੀਆਂ ਚੀਜ਼ਾਂ ਸੀ, ਉਹ ਦੂਰ ਜਿਹੜਾ 200-250 ਕਿਲੋਮੀਟਰ ਦੂਰੀ ਤੇ ਜਿੱਥੇ ਰਿਸ਼ਤੇਦਾਰ ਕਿਸੇ ਦਾ ਰਹਿੰਦਾ ਸੀ, ਉਹ ਹਰ ਘਰ ਉੱਥੇ ਲੈ ਗਿਆ। ਉਸ ਟਾਈਮ ਮੇਰੇ ਮਨ ਵਿੱਚ ਇੱਕ ਇੱਛਾ ਸੀ ਕਿ ਮੈਂ ਲੜਾਈ ਦੇਖ ਕੇ ਜਾਣੀ ਆ, ਮੈਂ ਜੰਗ ਦੇਖ ਕੇ ਜਾਣੀ ਆ। ਉਸ ਟਾਈਮ ਪਿੰਡਾਂ ਵਿੱਚ ਕੇਵਲ ਤੇ ਕੇਵਲ ਜਿਹੜੇ ਬਜ਼ੁਰਗ ਆ, ਉਹ ਹੀ ਰਹਿੰਦੇ ਸੀ। ਜਿਹੜੀਆਂ ਮੱਝਾਂ ਨੇ, ਗਾਵਾਂ ਨੇ, ਜਿਹੜੇ ਤੇ ਚੰਗੇ ਦੁਧਾਰੂ ਪਸ਼ੂ ਦੋ ਚਾਰ ਉਹ ਤੇ ਲੈ ਜਾਂਦੇ ਸੀ ਤੇ ਬਾਕੀ ਉਸ ਟਾਈਮ ਆਪਣੀ ਜਾਨ ਪਿਆਰੀ ਸੀ ਤੇ ਫਟਾਫਟ ਟਰਾਲੀਆਂ ਤੇ ਸਮਾਨ ਹੀ ਢੋਂਦੇ ਸੀ। ਤੇ ਜਿਹੜੀਆਂ ਗਊਆਂ, ਮੱਝਾਂ, ਉਹਨਾਂ ਦੇ ਰੱਸੇ ਜਿਹੜੇ ਖੁੱਲ੍ਹੇ ਛੱਡ ਦਿੱਤੇ ਗਏ ਸੀ। 71 ਵਿੱਚ ਮੈਂ ਅੱਖੀਂ ਆਪਣੀ ਇਹ ਜਿਹੜੀਆਂ 5 ਦਿਨ ਦੇਖਿਆ, ਜਦੋਂ ਬੰਬ ਵਰਸਦੇ ਸੀ ਤੇ ਮਹਾਰਾਜ ਦੀ ਏਡੀ ਵੱਡੀ ਅਪਾਰ ਕਿਰਪਾ ਹੁੰਦੀ ਸੀ ਬਾਰਡਰਾਂ ਦੇ ਉੱਪਰ। ਉਹ ਪਰਮਾਤਮਾ ਦਾ ਸ਼ੁਕਰਾਨਾ ਹੀ ਸੀ, ਦੁਸ਼ਮਣ ਤੇ ਕਮੀ ਨਹੀਂ ਸੀ ਕਰਦਾ। ਉਹ ਬੰਬ ਮੌਂਟੀ ਜ਼ਮੀਨ 'ਚ ਧੱਸ ਜਾਂਦੇ ਸੀ, ਬਰਸਟ ਨਹੀਂ ਸੀ ਹੁੰਦੇ, ਬਹੁਤ ਘੱਟ ਬੰਬ ਚੱਲੇ ਸੀ। ਤੇ ਉਸ ਸਮੇਂ ਇੱਦਾਂ ਦਾ ਆਇਆ ਮੌਸਮ ਵੀ ਜਿਹੜੇ ਡੰਗਰ ਸੀ ਉਹਨਾਂ ਦੇ ਰੱਸੇ ਖੁੱਲ੍ਹੇ ਛੱਡੇ ਹੁੰਦੇ ਆ, ਪੱਠਿਆਂ ਦੇ ਵੀ ਜਿੱਦਾਂ ਮਰਜ਼ੀ। ਡੰਗਰ ਮੱਝਾਂ ਨੂੰ ਮੈਂ ਆਪਣੇ ਅੱਖੀਂ ਦੇਖਿਆ, ਉਹ 5 ਦਿਨ ਦਾ ਹਾਲ, ਉਹ ਉੱਠੀਆਂ ਹੀ ਨਹੀਂ ਆਪਣੀ ਜ਼ਮੀਨ ਤੋਂ, ਉਹਨਾਂ ਦੇ ਅੱਥਰੂ ਜਿਹੜੇ ਨੇ ਜ਼ਮੀਨ ਭਿੱਜ ਗਈ।
ਮਤਲਬ ਉਹ ਵੀ ਸਹਿਮ ਗਈਆਂ ਸੀ?
ਇੰਨੀ ਦਹਿਸ਼ਤ, ਬੰਦੇ ਨਾਲੋਂ ਵੱਧ ਦਹਿਸ਼ਤ। ਅਸੀਂ ਤੇ ਆਪਣਾ ਕਿਤੇ ਨਾ ਕਿਤੇ ਬਚਾਅ ਕਰਨੇ, ਉਹਨਾਂ ਵਿਚਾਰਿਆਂ ਨੇ ਕਿੱਥੇ ਬਚਾਅ ਕਰਨਾ, ਹੁਣ ਕਿੱਥੇ ਲੈ ਜਾਣੇ ਟਰਾਲੀਆਂ ਤੇ, ਕਿੰਨੇ ਕੁ ਡੰਗਰ ਭਰ ਕੇ ਤੁਸੀਂ ਦੂਜੇ ਆਪਣੇ ਰਿਸ਼ਤੇਦਾਰ ਨੂੰ ਛੱਡ ਆਓਗੇ? ਤੇ ਉਹ ਜਿਹੜੀ ਹੈ ਉਹਨਾਂ ਦੇ ਲੰਮੇ ਪਈਆਂ ਰਹਿਣਾ, ਉਹਨਾਂ ਨੇ ਇੱਕ ਪਾਸੇ ਨੂੰ ਕਦੀ ਪਾਸਾ ਬਦਲ ਲੈਣਾ, ਕੋਈ ਉਹਨਾਂ ਨੇ ਪੱਠੇ ਨਹੀਂ ਖਾਣੇ, ਲਾ ਕੇ ਖੇਤਾਂ ਦੇ ਵਿੱਚ ਜਾਣਾ ਨਹੀਂ। ਈਵਨ ਕੁੱਤਿਆਂ ਦੇ ਵਿੱਚ ਵੀ ਮੌਂਟੀ ਇੰਨੀ ਦਹਿਸ਼ਤ ਸੀ, ਕੁੱਤੇ ਜਿੱਦਾਂ ਕਹਿੰਦੇ ਨੇ ਕੋਈ ਮਾੜੀ ਜਿਹੀ ਗੱਲ ਭੌਂਕਣ ਲੱਗ ਪੈਂਦੇ ਕੁੱਤੇ, ਕੋਈ ਕੁੱਤਾ ਭੌਂਕਿਆ ਹੀ ਨਹੀਂ ਜਦੋਂ ਬੰਬਾਂ ਦੀ ਵਰਖਾ ਹੁੰਦੀ। ਜੇ ਬੰਬਾਂ ਦੀ ਬਰਸਾਤ ਵਿੱਚ ਜਿਹੜੇ ਜੀਵ ਜੰਤੂ ਆ, ਜਾਨਵਰ ਆ, ਉਹਨਾਂ ਦਾ ਹੀ ਹਾਲ ਆ। ਉਸ ਟਾਈਮ ਬੰਕਰ ਪੁੱਟੇ ਜਾਂਦੇ ਸੀ। ਉਸ ਟਾਈਮ ਗੌਰਮੈਂਟ ਨੇ ਬੜਾ ਵਧੀਆ ਬਾਰਡਰ ਬੈਲਟ ਤੇ ਉਹਨਾਂ ਦਾ ਸ਼ਾਬਾਸ਼ ਹੈ ਇੰਡੀਆ ਗੌਰਮੈਂਟ ਨੂੰ ਵੀ, ਉਹਨਾਂ ਨੇ ਸਾਨੂੰ ਸਖਤ ਹਦਾਇਤਾਂ ਕੀਤੀਆਂ ਸੀ ਵੀ ਆਹ ਬੰਕਰਸ ਨੇ, ਇਹਨਾਂ ਦੇ ਵਿੱਚ ਤੁਸੀਂ ਰਾਤ ਨੂੰ ਵੜ ਜਾਣਾ। ਪਰ ਉਸ ਟਾਈਮ ਬੰਕਰ ਵਿੱਚ ਜਦੋਂ ਲਾਈਟਾਂ ਨਹੀਂ ਸੀ ਤੇ ਵੜ ਜਾਂਦੇ ਸੀ, ਪਾਣੀ ਵਿੱਚ ਲੈ ਜਾਣਾ ਤੇ ਫਿਰ ਡਰ ਇਹ ਵੀ ਲੱਗਣਾ ਕਿ ਜਿਹੜੇ ਕੀੜੇ ਮਕੌੜੇ ਆ, ਸੱਪ ਆ, ਉਹ ਵੀ ਖੁੱਡਾਂ ਚੋਂ ਬਾਹਰ ਆਉਂਦੇ ਸੀ, ਉਹ ਵੀ।
ਮਤਲਬ ਤੁਸੀਂ ਉਹ ਬੰਕਰਾਂ ਵਿੱਚ ਰਾਤਾਂ ਕੱਢਦੇ ਰਹੇ?
ਬਿਲਕੁਲ, ਬੰਕਰਾਂ ਵਿੱਚ ਰਾਤਾਂ ਕੱਟੀਆਂ ਨੇ। ਤੇ ਮੈਂ 5 ਦਿਨ ਤੋਂ ਬਾਅਦ ਫਿਰ ਮੇਰਾ ਮਨ ਵੀ ਡਰ ਗਿਆ। ਫਿਰ ਮੇਰੇ ਫਾਦਰ ਸਾਹਿਬ ਨੂੰ ਮੈਂ ਕਿਹਾ ਵੀ ਹੁਣ ਤੁਸੀਂ, ਮੈਂ ਆਪਣਾ ਜੋ ਮੇਰੀ ਮਨ ਦੀ ਤਮੰਨਾ ਸੀ ਮੈਂ ਪੂਰੀ ਕਰ ਲਈ, ਮੈਂ ਦੇਖਣਾ ਚਾਹੁੰਦਾ ਜੰਗ ਹੁੰਦੀ ਕੀ ਆ। ਐਦਾਂ ਰਾਤ ਨੂੰ ਉੱਤਰੋਂ ਗੋਲੇ ਆਉਣੇ, ਸਾਡੇ ਫੌਜੀਆਂ ਦੇ ਉੱਧਰ ਨੂੰ ਗੋਲੇ ਜਾਣੇ ਤੇ ਕੰਨਾਂ ਦਾ ਸਾਊਂਡ ਪੋਲਿਊਸ਼ਨ ਇੰਨੀ, ਕੰਨਾਂ ਅੱਗੇ ਐਦਾਂ ਹੱਥ ਰੱਖ ਲੈਣਾ, ਕੱਖ ਨਾ ਸੁਣਨਾ। ਤੇ ਇਹ ਮੈਂ ਤਾਂ ਪਰਮਾਤਮਾ ਅੱਗੇ, ਆਪਾਂ ਸਾਰੇ ਰਲ ਮਿਲ ਕੇ ਇਹੀ ਦੁਆ ਕਰੋ ਵੀ ਵਾਹਿਗੁਰੂ ਸੱਚੇ ਪਾਤਸ਼ਾਹ, ਕਿ ਜਿਹੜੀ 84 ਲੱਖ ਜੂਨਾਂ ਆ ਦੋਵਾਂ ਧਿਰਾਂ ਵਿੱਚ, ਉਹ ਵੀ ਸੁੱਖ ਦੀ ਹੰਢਾਉਣ ਤੇ ਆਪਾਂ ਵੀ ਸੁੱਖ ਦੀ ਹੰਢਾਈਏ, ਵਿੱਚ ਵਿਚਾਲੇ ਇਹ ਜੰਗ ਰੋਕਣ ਦਾ ਰਾਹ ਲੱਭ ਲਈਏ।
ਮਤਲਬ ਕੋਈ ਨਾ ਕੋਈ ਰਾਸਤਾ, ਟੇਬਲ ਤੇ ਬਹਿ ਕੇ ਗੱਲਬਾਤ।
ਜਦੋਂ ਮੈਂ ਇੱਥੇ ਬੇਨਤੀ ਇਹ ਕਰੂੰਗਾ ਆਪਣੇ ਇੰਡੀਆ ਗੌਰਮੈਂਟ ਨੂੰ ਵੀ ਕਿ ਬਹੁਤ ਸਾਰੇ ਪੁਰਾਣੇ ਜ਼ਮਾਨੇ ਵਿੱਚ ਵੀ ਨਾਨ ਅਲਾਈਨਡ ਗਰੁੱਪ ਹੁੰਦੇ ਸੀ, ਗੁੱਟ ਨਿਰਲੇਪ ਲਹਿਰ, ਉਹਨਾਂ ਦੇਸ਼ਾਂ ਨੂੰ ਮੁੜ ਉਸ ਲਹਿਰ ਨੂੰ, ਜਿਹੜੇ ਨਾਨ ਅਲਾਈਨਡ ਨੇ, ਜਿਨ੍ਹਾਂ ਨੇ ਸੱਚ ਨੂੰ ਸੱਚ ਕਹਿਣਾ, ਝੂਠ ਨੂੰ ਝੂਠ ਕਹਿਣਾ, ਉਹਨਾਂ ਲੋਕਾਂ ਨੂੰ ਮੁੜ ਕੇ ਸੁਰਜੀਤ ਕੀਤਾ ਜਾਵੇ, ਉਹਨਾਂ ਲੋਕਾਂ ਨੂੰ ਐਕਟੀਵੇਟ ਕੀਤਾ ਜਾਵੇ, ਉਹਨਾਂ ਕੰਟਰੀਆਂ ਦਾ ਦਬਾਅ ਪਾ ਕੇ ਜਿੱਥੇ ਕੋਈ ਗਲਤ ਹੈ ਉਹਨੂੰ ਉਹਦੀ ਸਜ਼ਾ ਦਿੱਤੀ ਜਾਵੇ, ਨਾ ਕਿ ਆਮ ਨਾਗਰਿਕ ਦੋਵਾਂ ਧਿਰਾਂ ਦੇ ਮਾਰੇ ਜਾਣ।
ਸੋ ਦੋਸਤੋ, ਅਸੀਂ ਸਰ ਦੇ ਕੋਲ ਆਏ ਸੀਗੇ, ਵਿਚਾਰ ਵਟਾਂਦਰੇ ਤੁਸੀਂ ਸੁਣੇ ਆ, ਉਹਨਾਂ ਦੇ ਵਿਚਾਰ ਸੁਣੇ ਆ, ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਦੁਆ ਕਰੋ, ਅਰਦਾਸ ਕਰੋ ਵੀ ਪਰਮਾਤਮਾ ਮਿਹਰ ਹੀ ਰੱਖੇ ਜੀ, ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।